ਤੇ, ਕਿਉਂਕਿ Facebook ਹੀ ਆਪਣੇ ਕੋਲ ਇੱਕ ਅਰਨਿੰਗ ਦਾ ਇੰਸ਼ੋਰੈਂਸ ਆ, ਹਨਾ, ਜਿੱਥੋਂ ਆਪਾਂ ਅਰਨਿੰਗ ਕਰ ਸਕਦੇ ਆ। ਤੇ ਇਹਦੇ ਤੇ ਪਿਆਰ ਦਿਓ, ਤੁਹਾਡੀ ਕਿਰਪਾ ਦੇ ਸਦਕਾ ਹੀ ਆਪਣਾ ਚੈਨਲ ਮੋਨੋਟਾਈਜ਼ ਹੋਇਆ ਵਾ। ਤੇ ਹੁਣ ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਬਿਓ ਸਾਰਿਆਂ ਨੂੰ। ਤੇ ਸੋ ਅੱਜ ਦਾ ਜਿਹੜਾ ਵਲੌਗ ਆ, ਆਪਾਂ ਪਹੁੰਚ ਚੁੱਕੇ ਸੀ ਗਰਾਊਂਡ ਤੇ ਇਹ ਮੇਰੇ ਨਾਲ ਡਿਪਟੀ ਮੇਰਾ ਯਾਰ। ਤੇ ਸੋ ਗਰਾਊਂਡ ਪਹੁੰਚ ਚੁੱਕੇ ਆ ਤੇ ਟਾਈਮ ਤਕਰੀਬਨ 4 ਵੱਜ ਚੱਲੇ ਆ ਤੇ ਬੰਦਿਆਂ ਦੀ ਵੇਟ ਡੇ ਕਰਨ, ਤੇ ਬੰਦੇ ਹਾਲੇ ਤੱਕ ਨਹੀਂ ਪਹੁੰਚੇ ਗਰਾਊਂਡ ਵਿੱਚ। ਤੇ ਅਸੀਂ ਮੈਂ ਨਾ 3:30 ਵਜੇ ਦੇ ਆਣ ਕੇ ਉਹਨਾਂ ਦੀ ਵੇਟ 'ਚ ਬੈਠੇ ਆ। ਠੀਕ ਹੈ ਜੀ, ਤੇ ਵੇਖਦੇ ਆ ਕਦੋਂ ਆਉਂਦੇ ਆ ਤੇ ਕਦੋਂ ਵਰਕ ਸਟਾਰਟ ਕਰਦੇ ਆ। ਤੇ ਬਾਕੀ ਤੁਸੀਂ ਵਲੌਗ ਦੇ ਨਾਲ ਜੁੜੇ ਰਹੋ, ਵਲੌਗ ਬਹੁਤ ਹੀ ਜ਼ਿਆਦਾ ਘੈਂਟ ਬਣਨ ਵਾਲਾ। ਅੱਜ ਅਸੀਂ ਥੋੜਾ ਜਲਦੀ ਗਰਾਊਂਡ ਆ ਗਏ ਆ, ਉਹ ਇਸ ਕਰਕੇ ਆ ਗਏ ਆ, ਉਹ ਤੁਹਾਨੂੰ ਅਸੀਂ ਅੱਗੇ ਵਲੌਗ ਦੇ ਵਿੱਚ ਦੱਸਾਂਗੇ ਤੇ ਵਲੌਗ ਦੇ ਨਾਲ ਤੁਸੀਂ ਜੁੜੇ ਰਹੋ। ਠੀਕ ਹੈ ਡਿਪਟੀ?
ਠੀਕ ਆ ਵੀਰ ਜੀ।
ਤੂੰ ਆਪਣੇ ਵਿਚਾਰ ਦੇ ਸਕਦਾ ਵਾ ਕੋਈ ਵੀ ਮਿਹਨਤ ਲਾਓ ਵੱਧ ਤੋਂ ਵੱਧ, ਗਰਾਊਂਡ 'ਚ ਆਓ ਟਾਈਮ ਸਿਰ, ਹੈਂ, ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਆਪਣੇ ਵਿਚਾਰ ਦੇ ਸਕਦਾ ਤੂੰ।
ਟਾਈਮ ਨਾਲ ਆਓ ਵੀਰ ਜੀ, ਟਾਈਮ ਨਾਲ ਮਿਹਨਤ ਲਾਓ।
ਮਿਹਨਤ ਲਾਓ, ਹਨਾ, ਕਿਉਂਕਿ ਦਿਨ ਤੁਹਾਨੂੰ ਪਤਾ ਹੁਣ ਥੋੜਾ ਮੀਂਹ ਦੇ ਕਰਕੇ ਦਿਨ ਚੇਂਜ ਹੀ ਹੋ ਗਏ, ਮੌਸਮ ਥੋੜਾ ਚੇਂਜ ਹੋ ਗਿਆ ਵਾ।
20 ਦਿਨ ਰਹਿ ਗਏ ਗਿਣਤੀ ਦੇ 20।
20 ਦਿਨ ਰਹਿ ਗਏ ਆ ਬਸ ਭਰਤੀ 'ਚ। ਤੇ ਸੋ ਮਿਹਨਤ ਕਰ ਦੋ ਦੁੱਗਣੀ ਭਰਾ ਮੇਰੇ, ਡਟ ਜਾਓ ਇੱਕ ਵਾਰੀ ਤੇ ਫਿਰ ਵੇਖਿਓ ਕਿੱਦਾਂ ਨਜ਼ਾਰੇ ਵੱਜਦੇ ਆ। ਠੀਕ ਆ, ਤੇ ਜਲਦੀ ਪਹੁੰਚਿਆ ਕਰੋ ਗਰਾਊਂਡ, ਕਿਉਂਕਿ ਹੁਣ ਜਿਹੜਾ ਦਿਨ ਆ ਨਾ, ਦਿਨ ਥੋੜਾ ਢਲ ਗਿਆ, ਤੁਹਾਨੂੰ ਦਿਖਾਉਂਦੇ। ਲੋ 4 ਵੱਜ ਗਏ ਆ, ਹਨਾ, ਤੇ ਧੁੱਪ ਮੈਂ ਨਾ ਵੀ ਲਹਿੰਦੀ ਜਾਂਦੀ ਹੁਣ, ਵੀ ਜਿਹੜਾ ਦਿਨ ਆ ਹੁਣ ਮਤਲਬ ਉਹੋ ਜਿਹਾ ਨਹੀਂ ਟਿਕ ਕੇ ਲੱਗਦਾ ਜਿੱਦਾਂ ਅੱਗੇ ਗਰਮੀ ਹੁੰਦੀ ਸੀ। ਤੇ ਹੁਣ ਜਿਹੜੇ ਵੀਰਾਂ ਦਾ ਵੇਟ ਵੂਟ ਜ਼ਿਆਦਾ ਵਾ, ਉਹਨਾਂ ਨੂੰ ਡਾਉਣ 'ਚ ਬਹੁਤ ਮੁਸ਼ਕਲ ਆਉਣੀ ਆ, ਕਿਉਂਕਿ ਫਿਰ ਜੇ ਵੇਟ ਡਾਉਣਾ ਫਿਰ ਉਹਨਾਂ ਨੂੰ ਟਾਈਮ ਦੇ ਨਾਲ ਆਉਣਾ ਪੈਣਾ ਗਰਾਊਂਡ 'ਚ। ਠੀਕ ਹੈ ਜੀ, ਤਾਂ ਕਰਕੇ ਟਾਈਮ ਸਿਰ ਗਰਾਊਂਡ ਪਹੁੰਚੋ ਭਰਾ ਮੇਰੇ ਤੇ ਵੱਧ ਤੋਂ ਵੱਧ ਮਿਹਨਤ ਲਾਓ। ਠੀਕ ਆ, ਮਾਲਕ ਨੇ ਆਪੇ ਫਲ ਦੇਣਾ ਵਾ, ਮਾਲਕ ਨੇ ਫਲ ਫੇਰ ਹੀ ਲਾਉਣਾ ਵਾ ਜੇ ਆਪਾਂ ਟਾਈਮ ਨਾਲ ਮਿਹਨਤ ਕਰਾਂਗੇ ਤੇ। ਕਿਉਂ ਡਿਪਟੀ?
ਹਾਂਜੀ ਹਾਂਜੀ ਵੀਰ ਜੀ, ਮਿਹਨਤ ਲਾਓ।
ਮਿਹਨਤ ਲਾਓ। ਤੇ ਬਾਕੀ ਵਲੌਗ ਦੇ ਨਾਲ ਜੁੜੇ ਰਹੋ। ਲੱਗੇ ਅਸੀਂ ਵੀ ਵਰਕ ਸਟਾਰਟ ਕਰਨ ਤੇ ਉਹ ਇੱਕ ਵੀਰ ਹੋਰ ਦਿਖਾ ਦਿੰਨੇ, ਪਹੁੰਚ ਚੁੱਕਿਆ। ਠੀਕ ਹੈ ਜੀ। ਲਓ ਵੀ ਮਿੱਤਰੋ, 30 ਮਿੰਟ ਸਲੋ ਰਨਿੰਗ ਕਰਨ ਤੋਂ ਬਾਅਦ, 30 ਮਿੰਟ ਦੇਖ ਸਕਦੇ ਤੁਸੀਂ। ਤੇ ਉਹ ਇੱਕ ਭਰਾ ਹਾਲੇ ਵੀ ਡਿਆ ਲਾਉਣ, ਉਹਨੇ ਲੇਟ ਸ਼ੁਰੂ ਕੀਤੀ ਸੀ। ਤੇ ਸੋ ਹੁਣ ਆਪਾਂ ਕਰਾਂਗੇ ਕੁਛ ਥੋੜੀ ਐਕਸਰਸਾਈਜ਼, ਫਰੰਟ ਰੋਲ ਲਾਵਾਂਗੇ। ਠੀਕ ਹੈ ਜੀ। ਤੇ ਤੁਸੀਂ ਸੋਚ ਰਹੇ ਹੋਗੇ ਮੈਂ ਜੈਕਟ ਕਿਉਂ ਪਾਈ। ਮੈਂ ਜੈਕਟ ਇਸ ਕਰਕੇ ਪਾਈ ਆ ਕਿਉਂਕਿ ਮੇਰਾ ਵੇਟ 67 kg ਹੋ ਚੁੱਕਿਆ, ਜੋ ਕਿ ਮੈਂ 62-63 ਕਿਲੋ ਕਰਨਾ ਚਾਹੁੰਦਾ, ਤਾਂ ਕਰਕੇ ਜੈਕਟ ਪਾ ਕੇ ਲਾ ਰਿਹਾ। ਉਹ ਬਹੁਤ ਗਰਮੀ ਲੱਗ ਰਹੀ ਆ। ਠੀਕ ਹੈ ਜੀ।
ਤੇ ਬਲੌਗ ਦੇ ਨਾਲ ਜੁੜੇ ਰਹੋ ਜੀ, ਠੀਕ ਹੈ ਜੀ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ ਵੀ ਮਾਹੌਲ। ਤੇ ਸੋ ਮੈਂ ਸੋਚਿਆ ਚਲੋ ਵਰਕਆਊਟ ਕਰਨ ਤੋਂ ਬਾਅਦ ਆਪਾਂ ਦੋ ਚਾਰ ਗੱਲਾਂ ਕਰ ਲਈਏ, ਹਨਾ। ਤੇ ਮੈਂ ਯਾਰ ਬਹੁਤ ਹੀ ਤੁਹਾਡਾ ਧੰਨਵਾਦ ਕਰਦਾ ਆ। ਇਹ ਮੰਨ ਲਓ ਕਿ ਜਿਵੇਂ ਆਪਣਾ ਫਸਟ ਬਲੌਗ ਆ, ਤੇ ਯਾਰ ਤੁਹਾਡਾ ਦਿਲੋਂ ਧੰਨਵਾਦ ਆ, ਦਿਲੋਂ ਰਿਸਪੈਕਟ ਆ, ਜੋ ਕਿ ਤੁਸੀਂ ਇੱਥੋਂ ਤੱਕ ਲੈ ਕੇ ਆਏ ਆਪਾਂ ਨੂੰ। ਇੰਸਟਾਗ੍ਰਾਮ ਤੇ ਤੁਸੀਂ ਇੰਨਾ ਕੁ ਪਿਆਰ ਦਿੱਤਾ ਕਿ ਆਪਣੇ 29,000 ਤੋਂ ਵੱਧ ਫੋਲੋਵਰ ਹੋ ਗਏ ਉਹਦੇ ਤੇ। ਤੇ ਇਸੇ ਤਰ੍ਹਾਂ ਹੁਣ YouTube ਤੇ ਪਿਆਰ ਦਿਓ। ਤੇ ਸੋ ਤੁਸੀਂ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਤੇ ਤੁਹਾਡੀ ਕਿਰਪਾ ਦੇ ਕਰਕੇ ਹੀ ਆਪਾਂ ਇੱਥੋਂ ਤੱਕ ਪਹੁੰਚੇ ਆ, ਬਲੌਗਾਂ ਤੱਕ ਆਏ ਆ। ਤੇ ਸੋ ਭਰਾ ਮੇਰੇ, ਹੁਣ ਇੱਥੇ ਫੇਸਬੁੱਕ ਤੇ ਵੀ ਆਪਾਂ ਨੂੰ ਇੰਨਾ ਕੁ ਪਿਆਰ ਦਿਓ ਕਿ ਮੈਨੂੰ ਕਹਿਣ ਦੀ ਲੋੜ ਨਾ ਪਵੇ, ਠੀਕ ਹੈ ਜੀ। ਤੇ ਇਹ ਆਪਣਾ ਫਸਟ ਬਲੌਗ ਆ ਤੇ ਦੇਖਦੇ ਆ ਕਿੰਨਾ ਕੁ ਰਿਸਪੌਂਸ ਦਿੰਦੇ ਹੋ ਤੁਸੀਂ। ਆਪਣੀ ਵੱਲੋਂ ਤਾਂ ਮੈਂ ਮਿਹਨਤ ਪੂਰੀ ਕੀਤੀ ਆ ਕਿ ਭਰਾ ਇੱਥੇ ਵੀ ਤੁਸੀਂ ਸਪੋਰਟ ਕਰੋਗੇ ਪੂਰੀ ਫੇਸਬੁੱਕ ਤੇ, ਕਿਉਂਕਿ ਫੇਸਬੁੱਕ ਹੀ ਆਪਣੇ ਕੋਲ ਇੱਕ ਅਰਨਿੰਗ ਦਾ ਇੰਸ਼ੋਰੈਂਸ ਆ, ਹਨਾ, ਜਿੱਥੋਂ ਆਪਾਂ ਅਰਨਿੰਗ ਕਰ ਸਕਦੇ ਹਾਂ। ਤੇ ਇਹਦੇ ਤੇ ਪਿਆਰ ਦਿਓ, ਤੁਹਾਡੀ ਕਿਰਪਾ ਦੇ ਸਦਕਾ ਹੀ ਆਪਣਾ ਚੈਨਲ ਮੋਨੋਟਾਈਜ਼ ਹੋਇਆ ਵਾ। ਤੇ ਹੁਣ ਇੱਥੇ ਵੱਧ ਤੋਂ ਵੱਧ ਪਿਆਰ ਦਿਓ। ਤੁਸੀਂ ਜ਼ਿਆਦਾ ਵੇਖੋਗੇ ਤਾਂ ਆਪਾਂ ਨੂੰ ਅਰਨਿੰਗ ਹੋਊਗੀ। ਜੇ ਤੁਸੀਂ ਨਹੀਂ ਪਿਆਰ ਦਿਓਗੇ ਤੇ ਆਪਾਂ ਨਾਲੇ ਤੁਹਾਨੂੰ ਵੀ ਦੱਸਾਂਗੇ ਕਿਸ ਤਰ੍ਹਾਂ ਤੁਸੀਂ ਫੇਸਬੁੱਕ ਚੈਨਲ ਬਣਾਉਣਾ, ਕਿਸ ਤਰ੍ਹਾਂ ਤੁਸੀਂ ਅਰਨਿੰਗ ਕਰਨੀ ਆ, ਸਾਰਾ ਕੁਝ ਸਿਖਾਵਾਂਗੇ। ਬਲੌਗ ਦੇ ਨਾਲ ਜੁੜੇ ਰਹੋ। ਤੇ ਹੁਣ ਮੈਂ ਜਾਣਾ ਆ ਕਿਤੇ, ਜਿਵੇਂ ਕਿ ਕੱਲ੍ਹ ਤੁਹਾਨੂੰ ਪਤਾ ਹੀ ਆ ਸ਼੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਆ, ਉੱਥੇ ਦੀ ਤਿਆਰੀ ਆ। ਤੇ ਵਰਕਆਊਟ ਕਰਨ ਤੋਂ ਬਾਅਦ ਬਸ ਉੱਥੇ ਦੀ ਤਿਆਰੀ ਆ।